ਹੁਣ ਮੁੜ ਕੇ ਨਾ ਕਿਸੇ ਨੂੰ ਤੰਗ ਕਰੀ, ਹਨਾ, ਵੀ ਜਦੋਂ ਗੱਲ ਕਰਨੀ, ਹਾਂ ਵੀ ਹੁਣ
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੁਲਾਓ ਉਹਨੂੰ, ਕਿਹਨੂੰ ਬੁਲਾਇਆ ਸੀ?
ਕਿਹੜਾ ਤੁਹਾਡਾ ਗੁਰਜੰਟਾ?
ਬਾਰਾਂ ਵਜੇ ਤੱਕ ਇੱਥੇ ਖੜੇ ਆ ਤੇ ਬਾਰਾਂ ਵਜੇ ਤੋਂ ਬਾਅਦ ਬੰਦ, ਕਿਉਂਕਿ ਸਵੇਰੇ ਕੰਮ ਤੇ ਵੀ ਜਾਣਾ ਭਾਈ ਸਾਰਿਆਂ ਨੇ।
ਬਾਈ ਆ ਜਾ
ਠੀਕ ਹੈ
ਬਾਈ। ਤੂੰ ਤਾਂ ਗੱਲ ਸੁਣ, ਗੱਲ ਸੁਣ, ਗੱਲ ਸੁਣ, ਇੱਥੇ ਖੜੀ। ਬਾਈ, ਤੂੰ ਤਾਂ ਗੱਲ ਕਹਿ ਰਿਹਾ ਸੀ ਜਦੋਂ ਉਤਰਿਆ ਏਅਰਪੋਰਟ ਤੇ ਵੀ ਮਿਲ ਲਵੇ, ਲੱਭ ਲਵੇ। ਹੁਣ ਮਿਲ ਲਵੇ ਕਿੱਥੇ ਆ? ਤੇ ਹੁਣ ਤੂੰ ਵੇਖ ਲੈ ਵੀ ਕਿਹੜੇ ਰੂਟ ਲੱਭਣੇ ਆ।
ਬਾਈ, ਉਹ ਤਾਂ ਸੋ ਵੀ ਗਿਆ ਹੋਣਾ ਹੁਣ ਤਾਂ। ਹੁਣ ਤਾਂ ਮੈਂ ਰੋਡ ਤੋਂ ਸਿੱਧਾ ਨਿਕਲ ਗਿਆ ਨਾ ਐਡੀਲੇਡ।
ਅੱਜ ਬੰਦੇ ਮੈਂ ਬੜਾ ਕਰ ਦੋ।
ਬਾਈ, ਸਾਰੇ ਸੋਫੀ ਆ, ਕੋਈ ਰੱਜਿਆ ਨਹੀਂ, ਸਾਰੇ ਸੋਫੀ ਆ।
ਆ ਜਾ ਵੀਰੇ ਯਾਰ, ਹੁਣ ਤਾਂ ਬਹੁਤ ਤਪਾਤੇ, ਅਸੀਂ ਤਾਂ ਵਿਆਹ ਛੱਡ ਕੇ ਆਏ ਆ, ਘਰੇ ਵਿਆਹ ਹੈ।
ਨਹੀਂ ਆਉਂਦਾ ਬਾਈ, ਉਹ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਨਹੀਂ ਆਉਂਦਾ।
ਬੰਦੇ ਦੇ ਫੋਨ ਆਈ ਜਾਂਦੇ ਨੇ ਆਪ ਦਾ ਭਰਾ ਦਾ। ਸਾਰੇ ਬੰਦਿਆਂ ਦਾ, ਸਾਡੇ ਵੀਰਾਂ ਦਾ ਧੰਨਵਾਦ ਜੀ, thank you, ਇੱਧਰ ਤੱਕ ਖੜੇ ਨੇ। ਤੇ ਆ ਬਾਈਆਂ ਦਾ ਸਾਰਿਆਂ ਦਾ, ਸਾਡਾ ਆਰਬੀ ਸਾਂਝੀ ਆਵਾਜ਼ ਤੋਂ ਵੀਰਾ ਤੇ
ਆਰਬੀ।
ਹਾਂਜੀ, ਆਪਾਂ ਦੋਹੇ ਧਿਰਾਂ ਦੇ ਜਿਹੜੇ ਪੱਖ ਨੇ ਉਹ ਸੁਣਨ ਆਏ ਸੀਗੇ।
ਅਹ, ਹਾਂਜੀ,
ਦੋਹੇ ਦੋਹੇ ਧਿਰਾਂ ਦੇ ਜਿਹੜੇ ਪੱਖ ਨੇ ਸੁਣਨ ਆਏ ਸੀ, ਕਿਉਂਕਿ ਬੀਇੰਗ ਫਰੋਮ ਸਾਂਝੀ ਆਵਾਜ਼ ਰੇਡੀਓ ਤੇ ਇਹ ਗੱਲ ਕਰਨੀ ਸੀਗੀ ਕਿ ਅਹ, ਵੀ ਇਹ ਮੁੱਦਾ ਕੀ ਹੈ, ਅਹ, ਕਿਹੜੀ ਗੱਲਾਂ ਦੇ ਉੱਤੇ ਚਰਚਾ ਆ। ਅਮ, ਤੇ ਉਹ ਹੁਣ ਪਹੁੰਚਿਆ ਨਹੀਂ ਹੈਗਾ ਵੀਰ, ਤੇ ਬਾਕੀਆਂ ਨਾਲ ਗੱਲ ਕੀਤੀ ਹੈ।
ਆਜੋ ਆਜੋ ਤਾਜ ਇਹ ਸਾਡੇ ਸ਼ਹੀਦ ਤਾਜ ਮਿਨਹਾਸ ਜੀ।
ਵੀਰੇ, ਦੇਖਣ ਮਾਰਾ ਜੀ ਤੇ ਬਾਰਾਂ ਵਜੇ ਤੱਕ ਵੇਟ ਕਰ ਰਹੇ, ਬਾਰਾਂ ਵਜੇ ਤੋਂ ਬਾਅਦ, ਕਿਉਂਕਿ ਇੰਨਾ ਸਮਾਂ ਦੇਣ ਦਾ ਇਹ ਯੋਗ ਨਹੀਂ ਹੈਗਾ, ਪਰ ਫਿਰ ਵੀ ਬਾਈ ਉਹਨਾਂ ਦੇ ਕਹਿ ਰਹੇ ਬਾਰਾਂ
ਹਾਂ, ਠੀਕ ਆ।
ਠੀਕ ਹੈ, ਜਵੰਦਾ ਵਿਆਹ ਛੱਡੀ ਬੈਠਾ ਹੈ।
ਵਜੇ ਤੱਕ।
ਹੋਰ ਭਾ- ਭਾਈ ਦਾ ਭਰਾ ਦਾ ਵਿਆਹ
ਹਾਂ, ਠੀਕ ਹੈ, ਠੀਕ ਹੈ ਜੀ। ਆਹਾ। ਠੀਕ ਆ, ਬਾਰਾਂ ਵਜੇ ਤੱਕ ਵੇਟ ਕਰਦੇ ਹਾਂ।
ਉਹ ਬਾਰਾਂ ਤੋਂ ਬਾਅਦ ਹੀ ਆਊਗਾ ਉਹ ਬਾਬੇ, ਬਾਰਾਂ ਤੋਂ ਬਾਅਦ ਨਾ ਆ ਜੀ ਕਿਤੇ।
ਪੌਣੇ ਦਸ ਦੀ ਕਹਿੰਦੇ ਉਹਦੀ ਰਿਟਰਨ ਸੀਗੀ।
ਤੇ ਇੱਧਰ ਜੀ ਸਾਡੇ ਵੀਰੇ ਆ ਭਰਿਆ ਹੋਇਆ ਸਾਰਾ ਇੱਧਰ ਆ ਵੀ ਹੈ ਜੀ, ਆ ਹੈਪੀ ਸਾਡਾ ਵੀ ਸਰਪੰਚ ਵਾਲਾ ਲਾਲੀ।
ਸਤਿ ਸ੍ਰੀ ਅਕਾਲ ਜੀ।